ਆਮ ਆਦਮੀ ਪਾਰਟੀ ਨੂੰ ਨਾ ਪੈਸੇ ਦਿਓ ਜੀ, ਆਹ ਸਿੱਧੇ ਹੀ ਦੇ ਦਿਓ ਜੀ। ਉਸ ਦਿਨ ਵੀ ਰਾਜਨੀਤੀਆਂ ਕਰੀ ਗਏ jakhar ਸਾਹਿਬ, ਆਪਣੇ ਆਪ ਨੂੰ ਕਿਸਾਨ ਕਹਾਉਂਦੇ ਉਹ ਵੀ। ਬਿੱਟੂ ਉਹ ਗਾਲਾਂ ਕੱਢੀ ਗਏ ਮੈਨੂੰ ਉੱਥੇ। ਕੌਣ ਕੌਣ ਬੈਠੇ ਸੀ ਅੱਗੇ? ਸੁਨੀਲ ਜਾਖੜ ਪ੍ਰਧਾਨ ਭਾਜਪਾ, ravneet bittu migrated to Bhajpa, Jaiinder Kaur migrated to Bhajpa, Fateh Jang Bajwa migrated to Bhajpa. ਉਹ 'ਚ ਮੈਨੂੰ ਭਾਜਪਾ ਵਾਲਾ ਤਾਂ ਕੋਈ ਲੱਗਿਆ ਨਹੀਂ ਉੱਥੇ, ਸਾਰੇ ਤਾਂ ਕਾਂਗਰਸ ਬੈਠੀ ਸੀ ਅੱਗੇ। Manpreet Badal many times migrated to many parties. Sushil Rinku migrated from Aam Aadmi to Bhajpa. ਉਹ ਜਿਹੜੇ ਅਸਲੀ ਭਾਜਪਾ ਵਾਲੇ ਸੀ ਉਹਨਾਂ ਉਹ ਚੌਥੀ ਪੰਜਵੀਂ ਲਾਈਨ 'ਚ ਬਿਠਾ ਰੱਖੇ ਸੀ ਵਿਚਾਰੇ, ਸਾਰੀ ਕਾਂਗਰਸ ਬੈਠੀ ਸੀ ਅੱਗੇ। ਸੁਨੀਲ ਜਾਖੜ ਸਾਹਿਬ ਕੀ ਕੰਮ ਕਰਦੇ ਅੱਜ ਕੱਲ੍ਹ? ਅਸਤੀਫਾ ਵੀ ਦੇਤਾ, ਨਾ ਮੰਨਿਆ ਨਾ ਛੱਡਿਆ, ਹੁਣ ਨਾ ਇੱਧਰ ਦੇ ਨਾ ਇੱਧਰ ਦੇ। ਕਹਿੰਦੇ ਮੈਂ ਤਾਂ ਜਾਣਦਾ ਹੀ ਨਹੀਂ ਮੰਤਰੀਆਂ ਨੂੰ। ਫਿਰ ਜਾਣਦੇ ਕਿਉਂ ਨਹੀਂ ਜੀ? ਸਾਢੇ ਤਿੰਨ ਸਾਲ ਹੋ ਗਏ, ਅਸੀਂ ਅੱਗੇ ਵੀ ਗਾਹਾਂ ਆਵਾਂਗੇ। ਤੁਸੀਂ ਸਿੱਖ ਲਓ ਸਾਡੇ ਨਾਂ, ਹੁਣ ਨਾਮ ਸਿੱਖ ਲਓ। ਜੇ ਮੁੰਡੀਆਂ ਨੂੰ ਨਹੀਂ ਜਾਣਦੇ ਭੱਠਲ ਤੋਂ ਪੁੱਛ ਲਓ, ਸਾਹਨੇਵਾਲ ਤੋਂ ਜਿਹਨੂੰ ਹਰਾਇਆ ਸੀ। ਸੋ ਇਹ ਕੋਈ ਕੋਈ ਬਹਾਨੇ ਨੇ ਕਿ ਮੈਂ ਤਾਂ ਜਾਣਦਾ ਹੀ ਨਹੀਂ ਜੀ। ਉਦੋਂ ਪਹਿਲਾਂ ਚੰਨੀ ਕਹਿੰਦਾ ਸੀ ਮੈਂ ਕਿਤੇ ਪ੍ਰਗਟ ਫੜ ਲਿਆ ਜੀ, ਹੱਲੇ ਪਏ ਨੇ ਜੀ। ਆਹ ਬਾਰਾਂ ਸਾਢੇ ਬਾਰਾਂ ਹਜ਼ਾਰ ਕਰੋੜ ਦਾ ਝੂਠ ਜਿਹੜਾ ਇਹਨਾਂ ਨੇ ਬੋਲਿਆ, ਉਹਦਾ ਹਿਸਾਬ ਹੈ ਜੀ। ਬਾਈ ਤੇਈ ਚ ਦੋ ਸੌ ਅੱਠ ਕਰੋੜ ਮਿਲੇ, ਇਕਾਹਠ ਕਰੋੜ ਰੁਪਏ ਖਰਚੇ। ਸਾਡੀ ਆਪਣੇ ਟੈਨਿਓਰ ਦਾ ਦੱਸਦੇ ਹਾਂ। ਤੇਈ ਚੌਵੀ ਛੇ ਸੌ ਪੰਤਾਲੀ ਕਰੋੜ ਰੁਪਏ ਮਿਲੇ, ਚਾਰ ਸੌ ਇੱਕੀ ਕਰੋੜ ਰੁਪਏ ਖਰਚੇ। ਚੌਵੀ ਪੱਚੀ ਚਾਰ ਸੌ ਅਠਾਸੀ ਕਰੋੜ ਰੁਪਏ ਮਿਲੇ, ਸਤਾਈ ਕਰੋੜ ਰੁਪਏ ਖਰਚੇ। ਪੱਚੀ ਛੱਬੀ ਦੋ ਸੌ ਇਕਤਾਲੀ ਕਰੋੜ ਰੁਪਏ ਮਿਲੇ, ਇੱਕ ਸੌ ਚਾਲੀ ਕਰੋੜ ਰੁਪਏ ਖਰਚੇ। ਪੰਦਰਾਂ ਸੌ ਬਿਆਸੀ ਕਰੋੜ ਰੁਪਈਆ S D R F fund 'ਚ ਮਿਲਿਆ। ਛੇ ਸੌ ਉਣੰਜਾ ਕਰੋੜ ਪਹਿਲਾਂ ਹੀ ਅਸੀਂ ਕਿਸੇ ਨਾ ਕਿਸੇ ਸੜਕਾਂ ਤੇ ਜਾਂ ਕਿਤੇ ਨਾ ਕਿਤੇ ਜੋ ਵੀ ਆਪਦਾ ਪਹਿਲਾਂ ਆਈ ਹੈ, ਉਹ ਤੇ ਤੇਈ ਦੇ ਵਿੱਚ ਵੀ ਹੜ੍ਹ ਆਏ ਸੀ, ਉਹ ਤੇ ਖਰਚ ਚੁੱਕੇ ਹਾਂ ਜੀ। ਮਤਲਬ ਇਹ ਇਸੇ ਗੱਲੋਂ ਹੀ ਬਸ ਉਹ ਕਰੀ ਜਾਂਦੇ ਨੇ, ਪਹਿਲਾਂ ਹੀ ਬਹੁਤ ਪੈਸਾ ਪਿਆ ਜੀ। ਤੇ ਜਿਹੜਾ ਪੰਜਾਬ ਹੈ ਜੀ, ਇਹ ਤੇ ਤਾਂ ਪਹਿਲਾਂ ਤੋਂ ਚੱਲ ਰਿਹਾ ਜੀ।
ਮੁੰਡੀਆਂ ਸਾਹਿਬ ਨੇ ਵੀ ਇੱਕ ਫਿਗਰ, ਮਾਨ ਸਾਹਿਬ, ਉਧਰ ਮੁੰਡੀਆਂ ਸਾਹਿਬ ਨੇ ਜੋ ਕੱਲ ਪੀਸੀ ਹੋਈ ਹੈ, ਉਸ ਦੇ ਵਿੱਚ ਇਹਨਾਂ ਨੇ ਇੱਕ ਐਗਜ਼ੈਕਟ ਫਿਗਰ ਬਾਰਾਂ ਹਜ਼ਾਰ ਇੱਕ ਸੌ ਅਠਾਈ ਕਰੋੜ ਦੀ ਦਿੱਤੀ ਹੈ, ਦੋ ਸੌ ਇਕਿਆਸੀ ਕਰੋੜ ਦੀ, ਮਾਫ ਕਰਨਾ। ਸੋ ਉਹ ਉਹ ਫਿਗਰ ਕਿੱਥੋਂ ਆਈ ਫਿਰ ਸਰ? ਕਿਉਂਕਿ ਉਹ ਮੁੰਡੀਆਂ ਸਾਹਿਬ ਨੇ ਦਿੱਤੀ ਹੈ ਕੱਲ।
ਇਹ ਟੋਟਲ ਟੋਟਲ ਪੰਦਰਾਂ ਹਜ਼ਾਰ ਆਈ ਸੀ, ਛੇ ਸੌ ਉਣੰਜਾ ਕਰੋੜ ਖਰਚ ਚੁੱਕੇ ਆ। ਟੋਟਲ ਪੰਦਰਾਂ ਹਜ਼ਾਰ ਆਪਣੇ ਕੋਲ ਪਹੁੰਚੀ ਹੈ ਜੀ, ਪੰਦਰਾਂ ਸੌ ਬਿਆਸੀ, ਉਹਦੇ ਚੋਂ ਛੇ ਸੌ ਉਣੰਜਾ ਕਰੋੜ ਖਰਚ।
ਪੰਦਰਾਂ ਸੌ ਬਿਆਸੀ ਕਰੋੜ ਰੁਪਏ ਦੋ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਹੁਣ ਤੱਕ।
ਪਰ ਬਾਰਾਂ ਹਜ਼ਾਰ ਦੀ ਫਿਗਰ ਕਿੱਥੋਂ ਆਈ ਸੀ ਸਾਹਿਬ?
ਉਹ ਤਾਂ ਜੀ ਕਹਿਣਾ ਹੀ ਆ, ਪਹਿਲਾਂ ਤੋਂ ਕਾਂਗਰਸ ਵੇਲੇ ਦਾ ਵੀ ਆ ਜਾਂਦਾ ਉਹ ਤਾਂ ਹਰ ਇੱਕ ਸਾਲ ਟੋਟਲ ਕਹਿੰਦੇ ਨੇ ਇੰਨਾ ਆ ਗਿਆ ਤੁਹਾਡੇ ਕੋਲ, ਕਿੱਥੇ ਆ ਜੀ ਉਹ?
ਟੋਟਲ ਜੋੜਦੇ ਆ ਤੁਹਾਡੇ ਕੋਲ।
ਇੱਕ
ਫਿਗਰ ਕਿੱਥੋਂ ਆ ਗਈ ਬਾਰਾਂ ਹਜ਼ਾਰ ਕਰੋੜ ਇਹਨਾਂ ਕੋਲ?
ਉਹ ਕਹਿਣਾ ਹੀ ਹੈ ਜੀ।
ਸਰ, ਪੀਐਮ ਪੀਐਮ ਦੇ ਪ੍ਰੈਸ ਨੋਟ 'ਚ ਵੀ ਲਿਖਿਆ ਗਿਆ ਸੀਗਾ ਬਾਰਾਂ ਹਜ਼ਾਰ ਕਰੋੜ ਪਹਿਲਾਂ ਪਿਆ।
ਮੈਨੂੰ ਦੱਸੋ ਇੱਕ ਮਿੰਟ, ਪੀਐਮ ਤਾਂ ਜੋ ਲਿਖ ਦਿੰਦੇ ਨੇ ਉਹ ਉਹਨਾਂ ਨੇ ਜਾਰੀ ਕਰ ਦੇਣਾ। ਆਰਡੀਐਫ ਹੈ, ਰੂਰਲ ਡਿਵੈਲਪਮੈਂਟ ਫੰਡ, ਉਸ ਵੇਲੇ ਸਾਰੇ ਕਾਂਗਰਸ ਸੀ ਇਹ, ਅੱਜ ਇਹਨਾਂ ਦੇ ਨਾਂ ਲੈਂਦੇ, ਉਹਦਾ ਪੈਸਾ ਮਿਸਯੂਜ਼ ਕਰ ਲਿਆ ਉਹਨਾਂ ਨੇ, ਪੈਸਾ ਰੋਕ ਲਿਆ। ਸਰਕਾਰ ਆਈ ਬਾਈ ਚ, ਅਸੀਂ ਉਹਨਾਂ ਕੋਲ ਗਏ, ਆਰਡੀਐਫ ਦੇ ਪੈਸੇ ਦਿਓ ਜੀ। ਕਹਿੰਦੇ ਪਹਿਲਾਂ ਵਿਧਾਨ ਸਭਾ 'ਚ ਐਕਟ ਲੈ ਕੇ ਆਓ ਕਿ ਪੈਸਾ ਸਿਰਫ ਮੰਡੀਆਂ ਨੂੰ ਜਾਂਦੀ ਸੜਕਾਂ ਤੇ ਵਰਤਿਆ ਜਾਊਗਾ। ਅਸੀਂ ਵਿਧਾਨ ਸਭਾ 'ਚ ਐਕਟ ਪਾਸ ਕੀਤਾ, ਕਹਿੰਦੇ ਪਹਿਲਾਂ ਕੈਪਟਨ ਸਾਹਿਬ ਜਿਹੜੀ ਸਰਕਾਰ ਸੀ ਉਹ ਮਿਸਯੂਜ਼ ਕਰ ਗਈ, ਉਹਨਾਂ ਨੂੰ ਕਿਧਰੇ ਹੋਰ ਵਰਤ ਗਏ। ਅਸੀਂ ਐਕਟ ਪਾਸ ਕਰਕੇ ਉਹ ਤੋਂ ਬਾਅਦ ਗਏ ਉਹਨਾਂ ਕੋਲੇ, ਪਿਊਸ਼ ਗੋਇਲ ਜੀ ਕੋਲੇ, ਕਿ ਜੀ ਹੁਣ ਤਾਂ ਐਕਟ ਪਾਸ ਕਰਤਾ, ਹੁਣ ਤਾਂ ਦੇ ਦਿਓ। ਹਜੇ ਤੱਕ ਉਹ ਰੋਕ ਰੱਖਿਆ ਅੱਠ ਹਜ਼ਾਰ ਕਰੋੜ। ਤੇ ਉਦੋਂ ਉਸ ਵੇਲੇ ਕਾਂਗਰਸ ਸੀਗੀ ਜੀ। ਮੈਂ ਟੀਵੀ ਦੀ ਡਿਬੇਟ ਤੇ ਕਦੇ ਆਉਂਗਾ ਤੇ ਉਦੋਂ ਬੁਲਾ ਲਿਓ ਸਾਰਿਆਂ ਨੂੰ ਉਹਨਾਂ ਨੂੰ। ਇੱਕ ਵੀ ਪਹਿਲੀ ਗੱਲ ਤਾਂ ਆਉਣਾ ਨਹੀਂ ਵੀ ਨਹੀਂ ਮੈਂ ਨਹੀਂ ਆਉਂਦਾ। ਜੇ ਆ ਗਏ ਤਾਂ ਉਹਨਾਂ ਨੂੰ ਪਤਾ ਹੈ ਕਿ ਅੱਜ ਕੁੱਤੇ ਖਾਣੀ ਹੋਣੀ ਹੈ।
ਸੀਐਮ ਸਾਹਿਬ, ਇਹ ਕਨਫਿਊਜ਼ਨ ਕਿਵੇਂ ਦੂਰ ਹੋਊ? ਸਾਡੇ ਦੇਖਦੇ ਪੀਐਮ ਨੂੰ ਇਹ ਡਾਟਾ ਦਿੰਦੇ ਆ, ਤੁਸੀਂ ਉਹ ਡਾਟਾ ਡਿਨਾਈ ਕਰ।
ਸਾਡੇ ਕੋਲੇ ਜੀ ਦੇਖੋ।